ਚਾਹ ਪੀਏ। ਹੈਂ, ਚੱਲਣ ਨਹੀਂ ਡਿਆ। ਹਾਂਜੀ, ਗੱਲ ਸੁਣਿਓ।
ਉਹ ਹੁਣ ਕੀ ਹੋ ਗਿਆ?
ਇੱਕ ਮਿੰਟ ਇੱਧਰ ਆਇਓ।
ਓ ਯਾਰ, ਇੱਕ ਮੈਂ ਹੁਣੇ ਤਾਂ ਫ੍ਰੀ ਹੋ ਗਿਆ, ਫੋਨ ਫੜਿਆ ਸੀ ਤਾਂ ਤੂੰ ਮੇਰੀ ਜਾਨ ਨਾ ਛੱਡਿਆ ਕਰ।
ਆ ਚੁੱਲ੍ਹੇ ਨਹੀਂ ਚੱਲਣ ਡੇ, ਮੈਂ ਚਾਹ ਬਣਾਉਣੀ ਹੈ, ਚੁੱਲ੍ਹਾ ਨਹੀਂ ਚੱਲਣ ਡਿਆ, ਸਵੇਰੇ ਮੈਂ ਮਸਾਂ ਚਲਾਇਆ ਇਹਨੂੰ।
ਕੀ ਹੋ ਗਿਆ ਚੁੱਲ੍ਹੇ ਨੂੰ?
ਪਤਾ ਨਹੀਂ ਇਹਨੂੰ ਕੀ ਹੋਇਆ ਵਾ, ਖਰਾਬ ਕਰਦੇ ਆ, ਸਵੇਰੇ ਚਾਹ ਮਸਾਂ ਬਣਾਈ ਹੈ।
ਘਰ ਤੇਰਾ ਹਿੱਲਣ ਡਿਆ ਸਭ ਕੁਝ ਇਹਦਾ।
ਇਹ ਸਾਰੇ ਖਰਾਬ ਆ, ਮੇਰਾ ਇਰਾਦਾ ਚਲੋ ਜਾ ਕੇ ਲਿਆ ਕੇ ਨਾ ਆਈਏ ਬਟਾਲੇ ਨਵੇਂ।
ਉਹ ਭਰਾ, ਬਾਹਰ ਮੀਂਹ ਪੈਣ ਡਿਆ ਵਾ, ਮੈਂ ਮੀਂਹ ਵਰਦੇ ਤੈਨੂੰ ਕਿੱਥੇ ਚੁੱਲ੍ਹਾ ਲਿਆ ਦਾਂ?
ਤੇ ਫੇਰ ਰਾਤ ਦੀ ਰੋਟੀ ਮੈਂ ਕਿੱਦਾਂ ਬਣਾਉਂਗੀ?
ਲੈ, ਰਾਤ ਦੀ ਰੋਟੀ ਮਾੜਾ ਮੋਟਾ ਚੱਲਦਾ, ਉਹਦਾ ਕੰਮ ਸਾਰ ਲਾ।
ਨਹੀਂ।
ਸਵੇਰੇ ਜਾ ਕੇ ਲੈ ਆਵਾਂਗੇ।
ਚੱਲਦਾ ਵੇਖੋ ਹਾਂ, ਚੱਲਦਾ ਹੋਵੇ ਤੇ ਫੇਰ ਆ ਨਾ, ਨਹੀਂ ਚੱਲਦਾ। ਮੈਂ ਸੜਨਾ ਵਾ?
ਕਿਤੇ ਨਹੀਂ ਤੂੰ ਸੜ ਚੱਲੀ।
ਆ ਜੇ ਮੈਂ ਸੜ ਗਈ ਨਾ, ਦਾਜ ਦਾ ਪਰਚਾ ਪਾ ਦੇਣਾ ਮੈਂ ਤੁਹਾਡੇ ਤੇ।
ਆਹ ਬੱਲੇ ਤੇਰੇ, 25 37 ਸਾਲੀ ਬਾਅਦ ਤੈਨੂੰ ਦਾਜ ਦਾ ਚੇਤਾ ਆ ਗਿਆ।
ਆਹ ਕੋਈ ਵੀ ਨਹੀਂ ਚੱਲਣ ਡਿਆ, ਕੀ ਕਰਾਂ ਮੈਂ? ਨਹੀਂ, ਆਇਓ ਚੱਲੀਏ, ਭੱਜ ਕੇ ਲੈ ਆਉਣੇ, ਛੇਤੀ ਆ ਜਾਣਾ ਵਾ।
ਦੱਸ, ਤੂੰ ਜਿੱਦ ਕਰਨੋਂ ਨਾ ਹਟੀਂ ਚੰਗਾ।
ਓਏ।
ਚੱਲ ਬਾਬਾ ਚੱਲ, ਚੱਲ ਚੱਲੀਏ, ਤੂੰ ਨਾ ਮੈਨੂੰ ਕਿਤੇ ਖਲੋਣ ਦੇਈਂ। ਮੈਂ ਹੁਣੇ ਅਜੇ ਘਰ ਆਇਆ।
ਹੈ ਨਹੀਂ ਤਾਂ ਇੰਨਾ ਜਾਮ, ਇੰਨੀ ਸੜਕ ਗੰਦੀ।
ਤੇ ਜਾਮ ਤੇ ਹੋਣਾ ਹੀ ਆ।
ਆ ਸਾਰਾ ਕੀ ਬਟਾਲਾ ਪੁੱਟਿਆ ਸਾਰਾ।
ਇਹ ਹਾਈਵੇ ਬਣ ਡਿਆ ਨਾ।
ਅੱਛਾ ਅੱਛਾ।
ਇੱਥੇ।
ਇੰਨੀ ਟ੍ਰੈਫਿਕ, ਅੱਜ ਐਤਵਾਰ ਆ ਤਦ ਵੀ ਇੰਨੀ।
ਐਤਵਾਰ ਫਿਰ ਜਿੱਦਾਂ ਅੱਜ ਜਾਣਾ ਕੰਮ, ਹੁਣ ਤੂੰ ਹੀ ਆ, ਮੈਨੂੰ ਮੀਂਹ ਵਰਦੇ ਚ ਲੈ ਆਈ ਆਈ ਆ। ਅਸੀਂ ਵੀ ਚੁੱਲ੍ਹੇ ਲੈਣ ਚੱਲੇ ਹੀ ਆ।
ਕਿੱਦਾਂ ਸੜੇ ਪਏ ਆ, ਚੁੱਲ੍ਹਾ ਲਿਆਉਣਾ ਨਹੀਂ
ਗੁੱਸਾ ਚੜ੍ਹਿਆ ਤੇਰਾ, ਮੈਂ ਕੰਨ ਭੰਨ ਦੂੰ ਤੇਰੇ ਮੈਂ।
ਆਹੋ, ਕਿੱਦਾਂ ਸੜੇ ਪਏ, ਹੁਣੇ ਆਖਾਂ ਨਾ ਲਿਆਓ ਪਲੇਟ ਪਕੌੜਿਆਂ ਦੀ।
ਆਹੋ, ਖਾਣੇ ਨਹੀਂ ਆਹ ਬੰਦਾ ਆਪਣੇ ਘਰੇ।
ਤੇ ਫਿਰ ਬਣਾਉਂਗੀ ਕਾਹਦੇ ਤੇ ਮੈਂ?
ਬਣਾਉਂਗਾ।
ਭੱਠੀ?
ਚੁੱਲ੍ਹਾ ਬਾਲ ਲੈਂਦੇ, ਭੱਠੀ ਹੈਗੀ।
ਭੱਠੀ ਵਾਲੀ ਨਹੀਂ।
ਭੱਠੀ ਬਾਲ ਲੈਂਦੇ।
ਆਹੋ ਕੇ ਉਹ ਵੀ ਮੈਂ ਉੱਧਰ ਸੜ ਜਾਂਦੀ ਭਾਵੇਂ।
ਆਖਰ ਆਈ ਤੇਰੇ ਭਾ ਦੀ ਕਿਤੇ।
ਸਾੜਨਾ ਮੈਨੂੰ।
ਜੀਣ ਨਹੀਂ ਦੇਣਾ ਕਿ ਐਵੇਂ ਥੋੜਾ ਕਿਹਾ ਵੀ ਲੋਕਾਂ ਨੇ ਵੀ ਜਿਹੜੀਆਂ ਘਰ ਦੀਆਂ ਹੁੰਦੀਆਂ ਨਾ, ਇਹ ਜੋਕਾਂ ਹੁੰਦੀਆਂ ਨੇ, ਜੋਕਾਂ ਇਹਨਾਂ ਖੂਨ ਪੀਣੀਆਂ।
ਪੀਣੀਆਂ।
ਉਹ ਹੁੰਦੀਆਂ ਇਹ। ਜਿਹਨੂੰ ਲੱਗ ਜਾਂਦੀਆਂ, ਰੱਬਾ ਕਿਸੇ ਨੂੰ ਨਾ ਲਾਏ, ਵਿਆਹ ਨਾ ਕੋਈ ਕਰਾਏ ਮੇਰਾ।
ਕਿਉਂ ਨਾ ਕਰਾਏ? ਚਾਅ ਬੜਾ ਸੀ ਤੁਹਾਨੂੰ।
ਹਾਂ, ਚਾਅ। ਆ ਗਏ ਹੁਣ, ਲੱਲਾ ਪਏ ਮੇਰੇ ਵਾਲਾ ਜਿੰਨੇ ਵਾਲਾ ਮਰਜ਼ੀ।
ਆਹ ਗੱਡੀ।
ਇਹਦੀ ਹਾਈਟ ਹੀ ਬੜੀ ਹੈ। ਆ ਵੀ ਸੋਹਣਾ ਨਾ।
ਇਹ ਤਿੰਨ ਵਾਲਾ ਵਧੀਆ।
ਇਹ ਬੜੀ।
ਉਹਦੇ ਚ ਉਹਦਾ ਇਹ ਵੀ ਗਲਾਸ ਵਾਲਾ ਜ਼ਿਆਦਾ ਵਧੀਆ ਉਹਦਾ। ਆਹੋ, ਲੈਣਾ ਜੇ।
ਪੈ ਗਈ ਠੰਡ?
ਜੀ, ਖੋਲੋ ਇਹਨੂੰ।
ਖੋਲਣ ਲੱਗਾ ਵਾਂ। 2000 ਰੁਪਇਆ ਖਰਚਾਤਾ ਤੂੰ ਅੱਜ ਮੀਂਹ ਵਾਲੇ ਦਿਨ ਮੇਰਾ। ਲੈ ਫੜ।
ਬਾਬੇ ਦਾ ਨਾਂ ਲੈ ਕੇ ਲਾ ਦੂੰ।
ਬਾਬੇ ਦਾ ਨਾਂ ਲੈ ਕੇ।
ਮੀਂਹ ਵਾਲੇ ਦਿਨਾਂ ਦਾ ਚੇਚਾ ਜਾ ਕੇ ਮੇਰਾ 2000 ਰੁਪਈਆ ਨੁਕਸਾਨ ਕਰਾਇਆ।
ਇਹ ਰਿਬਨ ਇਸ ਕਰਕੇ ਬੰਨ੍ਹਿਆ ਹੁੰਦਾ ਵੀ ਇਹ ਜਿਹੜਾ ਚਲਾਵੇ ਉਹ ਰਿਬਨ ਕੱਟੇ।
ਮੇਰੇ ਕੋਲ ਨਾ ਕੁੱਟ ਨਾ ਤੂੰ ਖਾ ਲਈਂ, ਹੈਂ। ਨਹੀਂ ਤੇ ਮੇਰੀ ਗੱਲ ਸੁਣ, ਹੁਣ ਚੁੱਲ੍ਹੇ ਲਿਆ ਕੇ ਦੇ ਤੇ ਆ, ਹੁਣ ਦਾਜ ਦਾ ਪਰਚਾ ਹੋਊਗਾ ਫਿਰ?
ਨਾ ਜੀ ਨਾ, ਮੈਨੂੰ ਤੇ ਆਪ ਬੜੀ ਪੁਲਿਸ ਵਾਲੇ ਤੋਂ ਡਰ ਲੱਗਦਾ।
ਨਹੀਂ, ਤੂੰ ਚੁੱਲ੍ਹਿਆਂ ਤੋਂ ਦਾਜ ਦਾ ਪਰਚਾ ਕਰਨੀ ਮੇਰੇ ਉੱਤੇ।
ਉਹਨੂੰ ਚੜ੍ਹਾਈਏ।
ਚੜ੍ਹਾਈਏ।
ਅੱਛਾ, ਇਹਦੇ ਵਿੱਚ ਆਹ ਲੌਕ ਜਿਹਾ ਲਾਇਆ ਹੁੰਦਾ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਹਾਂ, ਮੈਂ ਪੁੱਛਣ ਡਈ ਆ।
ਪੁੱਛਣ ਡਈ ਤੂੰ। ਤੇ ਸਾਰੇ ਜਣੇ ਮੇਰੇ ਦੋਸਤੋ ਵੀ ਤੁਸੀਂ ਵੀ ਅੱਗੇ ਤੋਂ ਸੰਭਲ ਕੇ, ਜੇ ਤੁਹਾਡੀ ਪਤਨੀ ਕਹਿੰਦੀ ਹੈ ਨਾ ਕੁਝ ਵੀ ਮੈਨੂੰ ਚੁੱਲ੍ਹੇ ਲੈ ਦਿਓ ਜਾਂ ਮੈਨੂੰ ਉਹ ਲੈ ਦਿਓ, ਤੇ ਭਰਾ ਲੈ ਦਿਆ ਕਰੋ।
ਲਾਈਟਰ।
ਇਹ ਕੋਈ ਪਤਾ ਨਹੀਂ ਜੇ ਤੁਹਾਨੂੰ ਕਿਹੜੇ ਵੇਲੇ ਦਾਜ ਦੀ ਧਮਕੀ ਮਿਲਣੀ ਜੇ, ਦਾਜ ਦਾ ਪਰਚੇ ਦੀ ਧਮਕੀ ਮਿਲ ਜਾਣੀ ਤੁਹਾਨੂੰ। ਲਾਈਟਰ 'ਚ ਲੀਡ ਲੱਗੀ ਨਹੀਂ ਆ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸਾਰੇ ਜਣੇ ਸ਼ੇਅਰ ਕਰਿਓ, ਠੀਕ ਹੈ ਜੀ? ਤੇ ਦਾਜ ਦੇ ਪਰਚੇ ਤੋਂ ਬਚਿਓ ਮੇਰਾ ਵੀਰ ਸਾਰੇ ਜਣੇ, ਚੰਗਾ। ਇਹ ਪਤਾ ਨਹੀਂ ਹੁੰਦਾ ਘਰ ਵਾਲੀਆਂ ਕਦੋਂ ਵਿਗੜ ਜਾਣ, ਤੇ ਇਹ ਕਰਕੇ ਦਾਜ ਦੇ ਪਰਚੇ ਤੋਂ ਬਚੋ। ਓਕੇ ਜੀ, thank you.